ਸਾਧ ਸੰਗਤ ਦਰ ਸਾਰੀ, ਚਰਨ ਪਖਾਰ ਕਰੋ ਸਾਰੀ। ਜਨਮ ਮਰਨ ਕੋ ਚੂਕੋ ਸਹਸਾ, ਸਾਧ ਸੰਗਤ ਦਰ ਸਾਰੀ, ਸਾਧ ਸੰਗਤ ਦਰ ਸਾਰੀ। ਭ੍ਰਮ ਭਉ ਕਾਟ ਕੀਏ ਨਹਿ ਕੇਵਲ, ਭ੍ਰਮ ਭਉ ਕਾਟ ਕੀਏ ਨਹਿ ਕੇਵਲ, ਜਬ ਤੇ ਹਉਮੈ ਮਾਰੀ, ਜਬ ਤੇ ਹਉਮੈ ਮਾਰੀ।
ਅਤਿਅੰਤ ਸਤਿਕਾਰਯੋਗ ਗੁਰੂ ਸਵਾਰੇ ਭਾਈ ਸਾਹਿਬ ਭਾਈ ਹਰਮਨਪ੍ਰੀਤ ਸਿੰਘ ਔਰ ਭਾਈ
ਜਨਮ ਮਰਨ ਕੋ ਚੂਕੋ ਸਹਸਾ, ਜਨਮ ਮਰਨ ਕੋ ਚੂਕੋ। ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਵਾਰ ਜਾਓ ਲਖ ਵਰੀਆ, ਵਾਰ ਜਾਓ ਲਖ ਵਰੀਆ, ਵਾਰ ਜਾਓ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਗਮਨ ਦਿਵਸ ਪਰ
ਕੀ ਨਾਮ ਹੈ? ਕੀ ਨਾਮ ਹੈ ਆਪਕਾ?
ਹੈ ਕਰਨਲ ਸੰਤੋਖ ਸਿੰਘ। ਹਾਂਜੀ।
ਸਭ ਤੋਂ ਪਹਿਲਾਂ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਹੈ?
ਅੱਜ 5 ਜਨਵਰੀ ਨੂੰ ਗੁਰਦੁਆਰਾ ਉੱਚਾ ਸੁਰਾਜਗੰਜ ਵਿੱਚ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦਾ ਗੁਰਪੁਰਬ ਮਨਾ ਰਹੇ ਹਾਂ ਔਰ ਮੈਂ ਸਾਰੀ ਸੰਗਤ ਨੂੰ ਇਸ ਚੀਜ਼ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਪੂਰੇ ਸੰਸਾਰ ਦੇ ਵਿੱਚ ਉਹਨਾਂ ਦਾ ਮਾਣ ਹੈ ਔਰ ਉਹ ਜਗਤ ਨੂੰ ਉਧਾਰਨ ਕਰਨ ਵਾਸਤੇ ਆਏ ਸੀ, ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਜਿਹੜਾ ਹੈ ਉਹ ਗੁਰੂ ਜਗਤ ਦੇ ਵਾਸਤੇ ਵਾਰ ਦਿੱਤਾ।
ਠੀਕ ਹੈ ਜੀ।
ਜਿਹੜੇ ਕਿੰਨੇ ਸਾਲਾਂ ਤੋਂ ਗੁਰਦੁਆਰਾ ਸਾਹਿਬ ਵਿੱਚ ਤੁਸੀਂ ਮਨਾ ਰਹੇ ਆ ਗੁਰੂ ਗੋਬਿੰਦ ਸਿੰਘ ਜੀ ਦਾ?
ਇਹ ਗੁਰਦੁਆਰਾ ਜਿਹੜਾ ਹੈ, ਇਹ ਜਦੋਂ ਤੋਂ ਪਾਕਿਸਤਾਨ ਬਣਿਆ ਹੈ, ਉਸ ਤੋਂ ਬਾਅਦ ਇਸ ਅਸਥਾਨ ਦੇ ਉੱਤੇ ਇਹ ਗੁਰਦੁਆਰਾ ਸਥਾਪਿਤ ਕਰ ਦਿੱਤਾ ਗਿਆ ਸੀ।
ਠੀਕ ਹੈ ਜੀ।
ਔਰ ਉਸ ਤੋਂ ਲੈ ਕੇ ਲਗਾਤਾਰ ਹਰ ਸਾਲ ਇੱਥੇ ਸਮਾਗਮ ਹੁੰਦੇ ਨੇ, ਗੁਰੂ ਨਾਨਕ ਦੇਵ ਜੀ ਦੇ ਵੀ, ਗੁਰੂ ਗੋਬਿੰਦ ਸਿੰਘ ਜੀ ਦੇ ਵੀ, ਗੁਰੂ ਅਰਜਨ ਦੇਵ ਜੀ ਦੇ ਵੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ।
ਠੀਕ ਹੈ ਜੀ। ਸਵੇਰ ਤੋਂ ਬਾਬਾ ਜੀ ਕਿਹੜੇ ਕਿਹੜੇ ਪ੍ਰੋਗਰਾਮ ਹੋਏ ਆ, ਹੁਣ ਕਿਹੜਾ ਪ੍ਰੋਗਰਾਮ ਹੋਣਾ? ਸਵੇਰ ਤੋਂ ਕੀ ਕੀ ਪ੍ਰੋਗਰਾਮ ਚੱਲਿਆ ਹੈ?
ਇਸ ਸਮਾਗਮ ਦੇ ਵਿੱਚ ਅਸੀਂ ਪਹਿਲਾਂ ਤਾਂ ਸਾਰੇ ਆਪਣੇ ਮੁਹੱਲੇ ਦੇ ਵਿੱਚ, ਸ਼ਹੀਦ ਊਧਮ ਸਿੰਘ ਨਗਰ ਦੇ ਵਿੱਚ ਪ੍ਰਭਾਤ ਫੇਰੀਆਂ ਦੇ ਤੌਰ ਦੇ ਉੱਤੇ ਹਰ ਇੱਕ ਦੇ ਘਰ ਦੇ ਵਿੱਚ ਹਾਜ਼ਰੀ ਭਰੀ ਹੈ ਔਰ ਉਸ ਤੋਂ ਬਾਅਦ ਫਿਰ ਸੰਗਤ ਇੱਥੇ ਬੈਠ ਕੇ ਮਹਾਰਾਜ ਦਾ ਨਾਮ ਜਪਦੀ ਰਹੀ।
ਠੀਕ ਹੈ। ਸੰਗਤਾਂ ਦੂਰੋਂ ਦੂਰੋਂ ਆ ਰਹੀਆਂ?
ਹਾਂਜੀ।
ਸੰਗਤਾਂ ਦੂਰੋਂ ਦੂਰੋਂ ਆ ਰਹੀਆਂ, ਕੀ ਕੀ ਪ੍ਰਬੰਧ ਉਹਨਾਂ ਵਾਸਤੇ?
ਸੰਗਤਾਂ ਵਾਸਤੇ ਇੱਥੇ ਜੋ ਗੁਰਮਤਿ ਦਾ ਪ੍ਰਚਾਰ ਹੈ, ਜਿਸ ਤਰ੍ਹਾਂ ਕਿ ਕੜਾਹ ਪ੍ਰਸ਼ਾਦ ਦੀ ਸੇਵਾ, ਚਾਹ ਦਾ ਲੰਗਰ ਔਰ ਗੁਰੂ ਕਾ ਲੰਗਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਥੇ ਮੁਹੱਈਆ ਕੀਤੀਆਂ ਜਾਂਦੀਆਂ।
ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਦੇਸ਼ਾਂ ਵਿੱਚ ਨਹੀਂ, ਵਿਦੇਸ਼ਾਂ ਵਿੱਚ ਵੀ ਮਨਾਇਆ ਜਾ ਰਿਹਾ ਹੈ।
ਹਰ ਇੱਕ ਜਗ੍ਹਾ ਇੰਟਰਨੈਸ਼ਨਲ ਹੀ।
ਸਾਰੇ ਸੰਗਤਾਂ ਨੂੰ ਆਪਣਾ ਸੰਦੇਸ਼ ਕੀ ਦੇਣਾ ਚਾਹੋਗੇ?
ਅਸੀਂ ਆਪਣੇ ਗੁਰਦੁਆਰੇ ਸਾਹਿਬ ਤੋਂ ਇਹੋ ਹੀ ਇੱਕ ਸੰਦੇਸ਼ ਦਿੰਦੇ ਹਾਂ ਕਿ ਮਹਾਰਾਜ ਦਾ ਜਿਹੜਾ ਉਹ, ਜਿਹਨੂੰ ਕਹਿੰਦੇ ਨੇ ਕਿ ਉਹਨਾਂ ਨੇ ਰਹਿਤ ਮਰਿਆਦਾ ਸਾਨੂੰ ਬਖਸ਼ੀ ਹੈ, ਜਿਹੜੀ ਰਹਿਤ ਮਰਿਆਦਾ ਸਾਨੂੰ ਬਖਸ਼ੀ ਹੈ, ਅਸੀਂ ਉਸ ਤੇ ਚੱਲੀਏ ਔਰ ਗੁਰਸਿੱਖੀ ਦੇ ਜੀਵਨ ਦੇ ਵਿੱਚ ਆਪਣਾ ਜੀਵਨ ਢਾਲੀਏ।
ਠੀਕ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਹਰਦੀਪ ਸਿੰਘ ਹੈ ਜੀ।
ਠੀਕ ਹੈ ਜੀ।
ਤੇ ਗੁਰਦੁਆਰਾ ਗੁਰੂ ਨਾਨਕ ਪੁਰਾ ਸੁਰਾਜਗੰਜ ਸ਼ਹੀਦ ਊਧਮ ਨਗਰ ਦੇ ਜਨਰਲ ਸਕੱਤਰ ਹਾਂ ਜੀ। ਤਕਰੀਬਨ 20-25 ਸਾਲ ਤੋਂ ਸੇਵਾ ਕਰ ਰਹੇ ਹਾਂ ਜੀ। ਤੇ ਸਾਰੇ ਕਮੇਟੀ ਮੈਂਬਰ ਸਭ ਸੇਵਾ ਕਰ ਰਿਹਾ। ਗੁਰਦੁਆਰਾ ਦੇ ਪ੍ਰਧਾਨ ਆਪਣਾ ਸਰਦਾਰ ਪ੍ਰਿਤਪਾਲ ਸਿੰਘ ਜੀ ਰਾਜੂ ਚਾਵਲਾ ਜੀ ਹਨ, ਲੇਕਿਨ ਉਹ ਥੋੜੇ ਜਿਹੇ ਕਿਤੇ ਬਾਹਰ ਗਏ ਹੋਏ ਹਨ, ਇਸ ਕਰਕੇ ਜਾ ਨਹੀਂ ਸਕੇ। ਤੇ ਅਸੀਂ ਉਹਨਾਂ ਦੇ ਵੱਲੋਂ ਮਤਲਬ ਵੀ ਸਾਰੀਆਂ ਸੰਗਤਾਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ।
ਠੀਕ ਹੈ ਜੀ। ਸੰਗਤਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣਾ, ਤੇ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਬੱਚਿਆਂ ਦੇ ਵਾਸਤੇ ਜੀ ਇਹੀ ਕਹਿੰਦੇ ਹਾਂ ਜੀ, ਗੁਰਬਾਣੀ ਨਾਲ ਜੁੜੋ। ਹਰ ਸਾਲ ਅਸੀਂ ਇੱਥੇ ਗੁਰਬਾਣੀ ਕੰਠ ਮੁਕਾਬਲਾ ਕਰਵਾਉਂਦੇ ਹਾਂ ਜੀ, ਦਸਤਾਰ ਮੁਕਾਬਲਾ ਕਰਵਾਉਂਦੇ ਹਾਂ ਜੀ। ਹੁਣ ਜੇ ਕਿ 25/1/2026 ਨੂੰ ਹੋ ਰਿਹਾ ਹੈ ਜੀ, ਤਕਰੀਬਨ 1 ਲੱਖ ਤੋਂ ਉੱਪਰ ਇਨਾਮ ਦਿੱਤੇ ਜਾਂਦੇ ਹਨ। ਉਹਦੇ ਬੱਚਿਆਂ ਨੂੰ ਜੋੜਿਆ ਜਾਂਦਾ, ਗੁਰਬਾਣੀ ਕੰਠ ਤੇ ਉਹ ਮੁਕਾਬਲੇ ਜੋੜਿਆ ਜਾਂਦਾ। ਸਾਡਾ ਇਹੀ ਹੈਗਾ ਕਿ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਿਆ ਜਾਵੇ। ਹਾਂ, 25/1/2026 ਨੂੰ ਪ੍ਰੋਗਰਾਮ ਮਨਾ ਰਹੇ ਹਾਂ।
ਠੀਕ ਹੈ, ਗੁਰਦੁਆਰਾ ਸਾਹਿਬ ਦਾ ਨਾਮ ਲੈ ਦਿਓ, ਜਗ੍ਹਾ ਦਾ ਨਾਮ।
ਗੁਰਦੁਆਰਾ ਗੁਰੂ ਨਾਨਕ ਪੁਰਾ ਸੁਰਾਜਗੰਜ, ਉੱਚਾ ਸੁਰਾਜਗੰਜ ਤੇ ਸ਼ਹੀਦ ਊਧਮ ਸਿੰਘ ਨਗਰ, ਇਹ ਇਕੱਠਾ ਹੀ।
ਬਹੁਤ ਬਹੁਤ ਮਿਹਰਬਾਨੀ।
ਸਿੰਘ ਹੈ ਜੀ।
ਹਾਂਜੀ, ਇੱਕ ਵਾਰ ਦੁਬਾਰਾ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਹੜਾ ਸਾਡਾ ਦੇਸ਼ ਵਿੱਚ ਜਨਮ ਦੇ ਆਧਾਰ ਤੇ ਇਹ ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ, ਕਿਸੇ ਨੂੰ ਉੱਚਾ ਕਹਿ ਦਿੱਤਾ, ਕਿਸੇ ਨੇ ਨੀਵਾਂ ਕਹਿ ਦਿੱਤਾ ਹੈ, ਤੇ ਬ੍ਰਾਹਮਣ ਨੇ ਆਪਣੇ ਆਪ ਨੂੰ ਸਭ ਨਾਲੋਂ ਉੱਚਾ ਸਮਝਿਆ ਹੈਗਾ। ਸੋ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਅੰਮ੍ਰਿਤ ਛਕਾਉਣ ਦਾ ਜਿਹੜਾ ਮੁੱਦਾ ਸੀਗਾ, ਮੇਨ ਮਾਟੋ ਸੀਗਾ ਕਿ ਕੋਈ ਨੀਵਾਂ ਨਹੀਂ, ਕੋਈ ਉੱਚਾ ਨਹੀਂ, ਭਾਵੇਂ ਉਹ ਕਿਸੇ ਵੀ ਪਰਿਵਾਰ 'ਚ ਜਨਮ ਲਿਆ, ਭਾਵੇਂ ਨਾ ਕੋਈ ਬੰਦਾ ਧਰਮ ਦੇ ਆਧਾਰ ਤੇ ਉੱਚਾ ਹੈ, ਨਾ ਕੋਈ ਜਨਮ ਦੇ ਆਧਾਰ ਤੇ ਉੱਚਾ ਹੈਗਾ। ਜਿਹੜਾ ਬੰਦਾ ਚੰਗੇ ਕੰਮ ਕਰਦਾ ਹੈ, ਦੂਜਿਆਂ ਦੀ ਸੇਵਾ ਕਰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜੇ ਚਾਰ ਪੁੱਤ ਵਾਰੇ ਨੇ, ਉਹਨਾਂ ਦਾ ਮੁੱਖ ਕਾਰਨ ਸੱਚ ਨੂੰ ਜਿੰਦਾ ਕੀਤਾ, ਸੱਚ ਨੂੰ ਅਸੀਂ ਆਧਾਰ ਬਣਾਇਆ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ।